ਸਾਡੇ ਕਲਾਸ ਦੇ ਕੁੜੀਆਂ ਮੁੰਡੇ ਸਾਨੂੰ ਚਾਹ ਵਾਲੇ ਚਾਹ ਵਾਲੇ ਕਹਿੰਦੇ ਨੇ ਕੋਈ ਰਿਸ਼ਤੇਦਾਰ ਨੂੰ ਮਾਨ ਨਹੀਂ ਆ ਉਹ ਨੀਵਾਂਪਣ ਮਹਿਸੂਸ ਕਰਦੇ ਨੇ ਇਹ ਰੇੜੀ ਤੋਂ ਪਰ ਰੇੜੀ ਨਹੀਂ ਆ ਕਿਸ ਦਿਨੇ ਕਾਫੇ ਬਰੈਡ ਤੱਕ ਜਾਉਗੀ ਫਿਰ ਉਧਰ ਉਹਨਾਂ ਨੂੰ ਮਾਨ ਹੋਣਾ ਕਿ ਸਾਡੀ ਕੁੜੀ ਆ ਉਸ ਦਿਨ ਮਾਨ ਨਾ ਕਰਿਓ ਹੱਥ ਜੋੜ ਕੇ ਬੇਨਤੀ ਆ ਜੇ ਅੱਜ ਛੱਡਿਆ ਛੱਡ ਕੇ ਰੱਖੋ ਸਾਨੂੰ ਤੇ ਮੇਰੇ ਪਾਪਾ ਹੈ ਨਹੀਂ ਆ ਮਤਲਬ ਮੈਨੂੰ ਛੱਡ ਗਏ ਨੇ ਤੇ ਸਾਡੇ ਲਾ ਕੋਈ ਨਹੀਂ ਹੈਗਾ ਮੈਂ ਮੇਰੀ ਮੰਮੀ ਤੇ ਮੇਰਾ ਭਰਾ ਹੈ ਮੇਰੀ ਫੈਮਲੀ ਦੇ ਵਿੱਚ ਕਿਸੇ ਰਿਸ਼ਤੇਦਾਰ ਨੇ ਸਾਥ ਨਹੀਂ ਦਿੱਤਾ ਹੈਗਾ ਸਭ ਉਹ ਕੁਛ ਦੇ ਮੈਨੇ ਵੀ ਮਾਰਦੇ ਨੇ ਕਿ ਇੱਕ ਹੀ ਕੰਮ ਕੋਲਿਆ ਏ ਕੋਈ ਗੱਲ ਨਹੀਂ ਮੀਣੇ ਨੇ ਮੀਣੇ ਨਹੀਂ ਮੇਰੇ ਲਈ ਵੀਰੇ ਪੋਜੀਟਿਵ ਥਿੰਕਿੰਗ ਆ ਮੈਂ ਮੋਟੀਵੇਟ ਹੁੰਦੀ ਹਾਂ ਚਿੱਤਾਂ ਤੋਂ ਹੋਰ ਮਾਰਨ ਮੇਨੇ ਕਿਉਂਕਿ ਮੇਰੇ ਮੇਣਾ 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 ਮੇੜਾ ਜੋੜ ਕੇ ਨਾ ਫਿਰ ਜਾਏ ਕਿਤੇ ਬੰਦਾ ਸਟੈਂਡ ਹੁੰਦਾ ਆ ਮੇਨੇ ਮੈਂ ਕਰਨੀਆ ਹੋਰ ਮਾਰਨ ਮੈਨੂੰ ਮੈਂ ਆਪਣੇ ਕੋਕੇ ਤੋਂ ਬ੍ਰਾਂਡ ਬਣਾ ਲਾਂ ਕਿਉਂਕਿ ਸੁਪਨਾ ਹੀ ਹੁਣ ਇਹ ਹੀ ਆ ਮੇਰਾ ਕਿ ਜੇ ਚਾਹ ਵਾਲੀ ਕੁੜੀਆਂ ਨਾਲ ਤੇ ਚਾਹ ਦੀ ਕੁੜੀ ਲਾ ਕੇ ਚੱਲਣਾ ਜ਼ਿੰਦਗੀ ਝੁਣ ਮੈਂ ਸਤਗੁਰੂ ਟੀ ਸਟਾਲ ਲੱਗਾ ਹੋਇਆ ਵਾ ਮੇਰੇ ਕੋਲ ਚਾਹ ਗੁੜ ਦੀ ਚਾਹ ਕੌਫੀ ਪਰੌਂਠੇ ਰੋਟੀ ਸਾਰਾ ਕੁਝ ਮਿਲਦਾ ਵਾ ਮੇਰੇ ਭੈਣ ਮੇਰੇ ਭਰਾ ਇੱਥੇ ਰੋਕੇ ਜ਼ਰੂਰ ਜਾਇਆ ਕਰੋ ਕਿ ਮੇਰਾ ਘਰ ਦਾ ਵਿਚਾਰਾ ਚੱਲੇ ਨਾਮ ਮੇਰਾ ਕੋਮਲਪ੍ਰੀਤ ਕੋਹਰਾ ਮੈਂ ਇਹ ਵਿੱਚ ਆਪਣਾ ਚਾਹਦਾ ਕੰਮ ਕਰਦੇ ਆਂ ਮੇਰੀ ਉਮਰ 17 ਸਾਲਾ 12ਵੀਂ ਕਲਾਸ ਦੇ ਵਿੱਚ ਮੈਂ ਪੜ੍ਹਦੀ ਆਂ ਤੇ ਮੇਰੇ ਪਾਪਾ ਹੈ ਨਹੀਂ ਆ ਮਤਲਬ ਮੈਨੂੰ ਛੱਡ ਗਏ ਨੇ ਤੇ ਸਾਥ ਦੇਣ ਵਾਲਾ ਕੋਈ ਨਹੀਂ ਹੈਗਾ ਮੈਂ ਮੇਰੀ ਮੰਮੀ ਤੇ ਮੇਰਾ ਭਰਾ ਹੈ ਮੇਰੀ ਫੈਮਿਲੀ ਦੇ ਵਿੱਚ ਚਾਹਦਾ ਖੋਖਾ ਆ ਮਤਲਬ ਵੀਰੇ ਇੰਨੇ ਇੱਕ ਜਿਆਦਾ ਮਿਹਣੇ ਵੱਜੇ ਨੇ ਕਿ ਹੁਣ ਤੁਹਾਡੀ ਸਪੋਰਟ ਨਾਲ ਤੁਹਾਡੀ ਹੈਲਪ ਦੇ ਨਾਲ ਵੀਰੇ ਨੂੰ ਤਾਂ ਲੈ ਕੇ ਜਾਣਾ ਕਿ ਤੁਸੀਂ ਮੇਰੇ ਭੈਣ ਭਰਾਓ ਜਿਹਨਾਂ ਨੇ ਸਾਥ ਦੇਣਾ ਮੇਰਾ ਹੱਥ ਜੋੜ ਕੇ ਬੇਨਤੀ ਆ ਕਿ ਮੇਰਾ ਸਾਥ ਦਿਓ ਕਿ ਮੈਂ ਅੱਗੇ ਲੈ ਕੇ ਜਾ ਸਕੇ ਕੰਮ ਨੂੰ ਮੇਰੀ ਦੁਕਾਨ ਪੈਂਦੀ ਆ ਜਲੰਧਰ ਤੇ ਅੰਮ੍ਰਿਤਸਰ ਵਾਲੇ ਰੋਡ ਤੇ ਪੁਲ ਦੇ ਨੀਚੇ ਸ਼੍ਰੀ ਦਰਸ਼ਨ ਫੈਰੂਮਨ ਸਕੂਲ ਪਬਲਿਕ ਦੇ ਸਾਹਮਣੇ ਸਤਗੁਰੂ ਟੀ ਸਟਾਲ ਲੱਗਾ ਹੋਇਆ ਵਾ ਮੇਰੇ ਕੋਲ ਚਾਹ ਗੁੜ ਦੀ ਚਾਹ ਕੌਫੀ ਪਰੌਂਠੇ ਰੋਟੀ ਸਾਰਾ ਕੁਝ ਮਿਲਦਾ ਵਾ ਮੇਰੇ ਭੈਣ ਮੇਰੇ ਭਰਾ ਇੱਥੇ ਰੋਕੇ ਜਰੂਰ ਜਾਇਆ ਕਰੋ ਕਿ ਮੇਰਾ ਘਰ ਦਾ ਗਿਜਾਰਾ ਚੱਲੇ ਮੇਰੇ ਤੁਹਾਡੀ ਸਪੋਰਟ ਦੇ ਨਾਲ ਹੁਣ ਇੱਕੋਖੇ ਨੂੰ ਅੱਗੇ ਲੈ ਕੇ ਜਾਣਾ ਪਲੀਜ਼ ਸਪੋਰਟ ਕਰਿਓ ਕੰਨਵਾਦ ਵੀਰੇ ਇਹ ਰਿਸ਼ਤੇਦਾਰ ਨੇ ਸਾਥ ਦਿੱਤਾ ਤੇ ਰਖ ਨਹੀਂ ਨਹੀਂ ਵੀਰੇ ਕਿਹੜਾ ਰਿਸ਼ਤੇਦਾਰ ਨੇ ਸਾਥ ਨਹੀਂ ਦਿੱਤਾ ਹੈਗਾ ਸਭ ਕੁਛ ਦੇ ਮੇਨੇ ਵੀ ਮਾਰਦੇ ਨੇ ਕਿ ਇਹ ਕੀ ਕੰਮ ਖੋਲਿਆ ਏ ਕੋਈ ਗੱਲ ਨਹੀਂ ਮਿਹਨੇ ਨੇ ਮਿਹਨੇ ਨਹੀਂ ਮੇਰੇ ਲਈ ਵੀਰੇ ਪੋਜ਼ਿਟਿਵ ਥਿੰਕਿੰਗ ਆ ਮੈਂ ਮੋਟੀਵੇਟ ਹੁੰਦੀ ਆ ਚੀਜ਼ਾਂ ਤੋਂ ਕਿ ਮੈਨੂੰ ਮਿਹਨੇ ਵਾਰਦੇ ਨੇ ਹੋਰ ਮਾਰਨ ਮਿਹਨੇ ਕਿਉਂਕਿ ਵੀਰੇ ਮਿਹਨੇ ਮਿਹਣਾ ਮਿਹਣਾ ਨਾਲ ਜੋੜ ਕੇ ਨਾਲ ਫਿਰ ਜਾਏਗਾ ਕਿਤੇ ਬੰਦਾ ਸਟੈਂਡ ਹੁੰਦਾ ਆ ਮਿਹਨੇ ਮੈਂ ਕਰਨੀਆਂ ਹੋਰ ਮਾਰਨ ਮੈਨੂੰ ਕਿ ਮੈਂ ਆਪਣੇ ਕੋਖੇ ਤੋਂ ਬ੍ਰਾਂਡ ਬਣਾ ਲਾਂ ਕਿਉਂਕਿ ਸੁਪਨਾ ਹੀ ਹੋਣਾ ਹੀ ਹੈ ਮੇਰਾ ਕਿ ਜੇ ਚਾਹ ਵਾਲੀ ਕੁੜੀਆਂ ਨਾਲ ਤੇ ਚਾਹ ਵਾਲੀ ਕੁੜੀ ਲੈ ਕੇ ਚੱਲਣਾ ਜ਼ਿੰਦਗੀ 'ਚ ਹੁਣ ਮੈਂ ਉਹ ਸਾਰੇ ਲੋਕ ਪਿੰਡ 'ਚ ਵੀ ਕਹਿੰਦੇ ਉਹ ਜਾਂਦੇ ਚਾਹ ਦੇ ਹਾਂਜੀ ਵੀਰੇ ਜਿੱਥੇ ਰਹਿੰਦੇ ਹਾਂ ਹੁਣ ਰਿਸ਼ਤੇਦਾਰਾਂ ਦੇ ਘਰੇ ਤੇ ਉਹ ਵੀ ਵੀਰੇ ਉੱਥੇ ਵੀ ਸਾਡੇ ਕਲਾਸ ਦੇ ਕੁੜੀਆਂ ਮੁੰਡੇ ਸਾਨੂੰ ਚਾਹ ਵਾਲੇ ਚਾਹ ਵਾਲੇ ਕਹਿੰਦੇ ਨੇ ਕੋਈ ਵੀ ਮਤਲਬ ਉਹ ਸਪੋਰਟ ਨਹੀਂ ਕਰਦਾ ਪਰ ਜਿੰਨੇ ਵੀ ਮੇਰੇ ਸੋਸ਼ਲ ਮੀਡੀਆ ਤੇ ਭੈਣ ਭਰਾ ਮੇਰੇ ਨਾਲ ਜੁੜੇ ਨੇ ਉਹ ਮੈਨੂੰ ਮਤਲਬ ਸਲਾਮ ਕਰਦੇ ਨੇ ਕਿ ਤੁਸੀਂ ਵਧੀਆ ਕੰਮ ਸ਼ੁਰੂ ਕੀਤਾ ਵਾ ਅਰ ਕੋਈ ਰਿਸ਼ਤੇਦਾਰ ਨੂੰ ਮਾਨ ਨਹੀਂ ਆ ਉਹ ਨੀਵਾਂਪਣ ਮਹਿਸੂਸ ਕਰਦੇ ਨੇ ਇਹ ਰੇੜੀ ਤੋਂ ਪਰ ਰੇੜੀ ਨਹੀਂ ਆ ਕਿਸ ਦਿਨੇ ਕਾਫੇ ਬਰੈਨ ਤੱਕ ਜਾਉਗੀ ਪਰ ਉੱਧਰ ਉਹਨਾਂ ਨੂੰ ਮਾਨ ਹੋਣਾ ਕਿ ਸਾਡੀ ਕੁੜੀ ਆ ਤੇ ਉਹ ਦਿਨ ਮਾਨ ਨਾ ਕਰਿਓ ਹੱਥ ਜੋੜ ਕੇ ਬੇਨਤੀ ਆ ਜੇ ਅੱਜ ਛੱਡਿਆ ਛੱਡ ਕੇ ਰੱਖਿਓ ਸਾਨੂੰ ਮੇਰੇ ਜਦੋਂ ਬੰਦਾ ਇੱਕ ਤਾਂ ਮੈਂ ਇਹ ਤੁਹਾਨੂੰ ਮੈਸੇਜ ਦੇਣਾ ਚਾਹੁੰਦੀ ਆ ਕਿ ਜਦੋਂ ਬੰਦਾ ਟੀਨੇਜ ਦੇ ਵਿੱਚ ਆਂਦਾ ਹੈ ਨਾ ਉਦੋਂ ਹੀ ਆਪਣਾ ਇੱਕ ਗੋਲ ਅਚੀਵ ਕਰ ਲਓ ਕਿ ਗੋਲ ਇਹ ਰੱਖੋ ਕਿ ਮੈਂ ਆ ਕਰਨਾ ਪਹਿਲੇ ਸਟੈਪ ਚ ਫਿਰ ਆ ਕਰਨਾ ਫਿਰ ਉਹ ਕਰਨਾ ਸਟੈਪ ਬਾਈ ਸਟੈਪ ਕੰਮ ਕਰੋ ਕਿਉਂਕਿ ਪੜ ਲੈ ਕੇ ਕੁਝ ਨਹੀਂ ਹੈਗਾ ਵੇਖੋ ਆਪਾਂ ਪੜਾਈ ਲਿਖਾਈ ਕਰਦੇ ਆ ਨੌਕਰੀ ਵਾਸਤੇ ਜਦੋਂ ਆਪਾਂ ਆਪਣੀ ਕੰਪਨੀ ਖੋਲਣੀ ਹੋਵੇ ਆਪਣਾ ਬ੍ਰੈਂਡ ਖੋਲਣਾ ਹੋਵੇ ਡਸ ਨਾਟ ਮੈਟਰ ਅ ਸਟੱਡੀ ਸਟੱਡੀ ਮੈਟਰ ਨਹੀਂ ਕਰਦੀ ਮੈਂ ਗਰੀਬ ਆ ਇਸ ਟਾਈਮ ਤੇ ਕੋਈ ਗੱਲ ਨਹੀਂ ਕਿਸੇ ਦਿਨ ਅਮੀਰ ਹੋਵਾਂਗੀ ਜਦੋਂ ਮੇਰਾ ਇਹ ਚਾਦਾ ਖੋਖਾ ਇੱਕ ਬ੍ਰੈਂਡ ਬਣੂਗਾ